ਮੈਂ ਸਵੇਰੇ ਗਿਆ ਸੀ ਦਸ ਵਜੇ ਤੇ ਹੁਣ ਉੱਥੋਂ ਆ ਰਿਹਾ ਸ਼ਾਮੀ। ਤੇ ਆਹ ਡੋਰ ਆ ਚਾਈਨਾ ਦੀ ਜਿਹੜੀ ਅੱਜ ਕੱਲ੍ਹ ਗੁੱਡੀ ਜਿਹੜੀ ਲੋਕੀ ਉਡਾਉਣ ਡੇ ਆ। ਉਂਗਲ ਚੜੀ ਆ ਤੇ ਵੇਖੋ ਕੀ ਹਾਲਤ ਹੋ ਗਈ ਆ, ਦੇਖੋ ਕੀ ਹਾਲਾਤ ਹੋ ਗਏ ਆ, ਉਂਗਲ ਪੂਰੀ ਲੱਥ ਗਈ ਆ, ਮੈਂ ਦਿਖਾ ਨਹੀਂ ਸਕਦਾ ਜੀ। ਲੋਕ ਨਹੀਂ ਸੁਧਰਦੇ, ਬੜਾ ਸਮਝਾਈਦਾ ਵੀ ਚਾਈਨਾ ਦੀ ਡੋਰ ਬਹੁਤ ਮਾੜੀ ਆ। ਵੇਖੋ ਆ ਵੇਖੋ ਤੁਸੀਂ ਆਪ ਵੀ ਵੇਖ ਲਓ ਵੀ ਉਂਗਲ ਸਾਰੀ ਲੱਥ ਗਈ ਨਾਲੋਂ ਜੀ।
ਉਹ ਆ ਰਹੇ ਜੀ।
ਮੈਂ ਜੀ, ਮੇਰਾ ਨਾਮ ਰਵਿੰਦਰ ਸਿੰਘ ਆ, ਮੈਂ ਸ਼ਹੀਦਾਂ ਸਾਹਿਬ ਤੋਂ ਸੇਵਾ ਕਰਕੇ ਆ ਰਿਹਾ ਸੀ। ਮੈਂ ਸਵੇਰੇ ਗਿਆ ਸੀ ਦਸ ਵਜੇ ਤੇ ਹੁਣ ਉੱਥੋਂ ਆ ਰਿਹਾ ਸ਼ਾਮੀ। ਤੇ ਆਹ ਡੋਰ ਆ ਚਾਈਨਾ ਦੀ ਜਿਹੜੀ ਅੱਜ ਕੱਲ੍ਹ ਗੁੱਡੀ ਜਿਹੜੀ ਲੋਕੀ ਉਡਾਉਣ ਡੇ ਆ, ਤੇ ਵਾ ਉਹ ਉਂਗਲ ਚੜੀ ਆ ਤੇ ਵੇਖੋ ਕੀ ਹਾਲਤ ਹੋ ਗਈ ਆ, ਦੇਖੋ ਕੀ ਹਾਲਾਤ ਹੋ ਗਏ ਆ, ਉਂਗਲ ਪੂਰੀ ਲੱਥ ਗਈ ਆ, ਮੈਂ ਦਿਖਾ ਨਹੀਂ ਸਕਦਾ ਜੀ।
ਕਿਸ ਜਗ੍ਹਾ ਤੇ ਇਹ ਸਾਰੀ ਘਟਨਾ ਹੋਈ ਹੈ?
ਇਹ ਜੀ ਆ ਸਦਰ ਥਾਣਾ ਜੀ ਆ, ਪੁਤਲੀ ਘਰ ਸਦਰ ਥਾਣੇ ਦੇ ਬਿਲਕੁਲ ਸਾਹਮਣੇ ਜੀ, ਕੰਟੋਨਮੈਂਟ ਥਾਣਾ ਜਿਹੜਾ, ਹਾਂਜੀ ਬਿਲਕੁਲ ਉਹਦੇ ਸਾਹਮਣੇ ਹੈ ਜੀ।
ਕੰਟੋਨਮੈਂਟ ਥਾਣਾ।
ਆਹ ਲਾਗੇ ਅਮਨਦੀਪ ਹਸਪਤਾਲ ਹੈ ਜੀ, ਬਿਲਕੁਲ ਨਾਲ ਸਟੇਸ਼ਨ ਦੇ ਨਾਲ।
ਕੀ ਮੈਸੇਜ ਦੇਣਾ ਚਾਹੁੰਦੇ ਜੀ ਲੋਕਾਂ ਨੂੰ?
ਮੈਂ ਤੇ ਇਹੋ ਹੀ ਕਹਿਣਾ,
ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਨਾ ਉਡਾਈ ਜਾਵੇ ਇਹਦੇ ਨਾਲ,
ਪਰ ਲੋਕ ਨਹੀਂ ਸੁਧਰਦੇ, ਬੜਾ ਸਮਝਾਈਦਾ ਵੀ ਚਾਈਨਾ ਦੀ ਡੋਰ ਬਹੁਤ ਮਾੜੀ ਆ। ਵੇਖੋ ਆ ਵੇਖੋ ਤੁਸੀਂ ਆਪ ਵੀ ਵੇਖ ਲਓ ਵੀ ਉਂਗਲ ਸਾਰੀ ਲੱਥ ਗਈ ਨਾਲੋਂ ਜੀ, ਬਿਲਕੁਲ ਖੂਨ ਦੇਖੋ ਕਿੱਦਾਂ ਆ ਰਿਹਾ। ਅਜੇ ਵੀ ਵੇਲਾ ਇਹ ਸੰਭਲ ਲਓ, ਚੰਗੇ ਰਹੋਗੇ, ਨਹੀਂ ਤੇ ਕਿਸੇ ਨਾ ਕਿਸੇ ਦਿਨ ਜਿਨ੍ਹਾਂ ਨੇ ਉਡਾਈ ਗੁੱਡੀ ਉਹਨਾਂ ਤੇ ਪੈ ਸਕਦੀ ਹੈ।
ਤੇ ਹੁਣ ਕੋਈ ਆ ਰਿਹਾ ਤੁਹਾਡੇ ਘਰ ਤੋਂ?
ਹਾਂਜੀ ਘਰ ਦੇ ਆ ਰਹੇ ਆ, ਮੈਂ ਫੋਨ ਕੀਤਾ ਉਹਨਾਂ ਨੂੰ, ਆ ਰਹੇ ਨੇ ਤੇ ਵੇਖ ਦਿਓ ਜਿੱਥੇ ਲੈ ਕੇ ਜਾਣਗੇ ਹੁਣ। ਹਾਂਜੀ।